ਚੋਣਾਂ ਤੋਂ ਕੁਝ ਘੰਟੇ ਪਹਿਲਾਂ ਅਜਨਾਲਾ ਸ਼ਹਿਰ 'ਚ ਚੱਲੀਆਂ ਗੋਲੀਆਂ।
ਮੈਂ ਗੱਡੀ ਤੇ ਖਲੋਤਾ, ਸਾਡੀ ਰਿਹਾਇਸ਼ ਆ ਬਾਹਰ, ਇਹ ਹਵੇਲੀ ਆ ਤੇ ਪਿੱਛੇ ਇਹਦੇ ਮਕਾਨ ਆ ਸਾਡਾ, ਤੇ ਫਾਇਰਿੰਗ ਕਰਕੇ ਗਿਆ ਕੋਈ।
ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਥਾਰ ਗੱਡੀ ਨੂੰ ਬਣਾਇਆ ਨਿਸ਼ਾਨਾ।
ਮੈਂ ਵੀ ਗੱਡੀ ਦੇ ਵਿੱਚ ਹਾਂ ਜਦੋਂ ਉਹਨਾਂ ਫਾਇਰ ਮਾਰੇ ਆ, ਤੇ ਗੱਡੀ 'ਚ ਵੀ ਦੋ ਫਾਇਰ ਲੱਗੇ ਆ।
ਬਾਲ-ਬਾਲ ਬਚੇ ਗੱਡੀ 'ਚ ਬੈਠੇ ਨੌਜਵਾਨ।
ਜਿਹੜੇ ਆਏ ਆ ਉਹ ਪੂਰੇ ਪਲਾਨ ਨਾਲ ਆਏ ਆ, ਕਿਉਂਕਿ ਸਾਡੇ ਘਰ ਦੇ ਬੂਹੇ ਅੱਗੇ ਦੋ ਤਿੰਨ ਚੱਕਰ ਲੱਗੇ ਆ, ਦੋ ਤਿੰਨ ਫੋਨ ਜਿਹੜੇ ਮੁੰਡਿਆਂ ਨੂੰ ਆਏ ਆ।
ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ ਗਈ ਸ਼ੁਰੂ।
ਸ਼ਿਵ ਮੰਦਰ ਲਾਗੇ ਜਿਹੜੀ ਆ ਕੋਈ ਫਾਇਰਿੰਗ ਹੋਈ ਆ, ਉੱਥੇ ਆਏ ਮੌਕੇ ਤੇ।
ਚੋਣਾਂ ਤੋਂ ਕੁਝ ਘੰਟੇ ਪਹਿਲਾਂ ਅਜਨਾਲਾ ਸ਼ਹਿਰ ਅੰਦਰ ਉਸ ਵੇਲੇ ਹੰਗਾਮਾ ਹੋ ਗਿਆ, ਜਦੋਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਥਾਰ ਗੱਡੀ ਨੂੰ ਗੋਲੀਆਂ ਮਾਰ ਕੇ ਜੋ ਨੇ ਫਰਾਰ ਹੋ ਗਏ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਜੋ ਹੈ ਸ਼ੁਰੂ ਕੀਤੀ ਗਈ ਹੈ। ਇਸ ਘਟਨਾ ਦੌਰਾਨ ਗੱਡੀ 'ਚ ਸਵਾਰ ਨੌਜਵਾਨ ਜੋ ਨੇ ਬਾਲ-ਬਾਲ ਬਚ ਗਏ ਨੇ। ਇਸ ਮੌਕੇ ਤੇ ਕਾਂਗਰਸ ਪਾਰਟੀ ਤੋਂ ਸ਼ਹਿਰੀ ਪ੍ਰਧਾਨ ਦਵਿੰਦਰ ਸਿੰਘ ਡੈਮ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਬਾਤ ਇਹ ਹੋਈ ਜੀ, ਕੋਈ 8:18 ਤੇ ਅੱਜ ਰਾਤ ਸਮੇਂ ਮੈਨੂੰ ਮੇਰੇ ਬੇਟੇ ਦਾ ਫੋਨ ਗਿਆ। ਮੈਂ ਆਫਿਸ ਆ ਆਪਣੇ ਵਾਰਡ ਨੰਬਰ 8 'ਚ, ਜਿਹੜਾ ਮੇਰਾ ਆਫਿਸ ਆ, ਤੇ ਉੱਥੇ ਇਲੈਕਸ਼ਨ ਵੀ ਚੱਲਣ ਡਈ ਆ, ਅਸੀਂ ਉੱਥੇ ਹਾਂ। ਉਹਦਾ ਫੋਨ ਗਿਆ ਵੀ ਇਸ ਤਰ੍ਹਾਂ ਕਰਕੇ ਕੋਈ ਨਾ, ਮੈਂ ਗੱਡੀ ਤੇ ਖਲੋਤਾ, ਸਾਡੀ ਰਿਹਾਇਸ਼ ਆ ਬਾਹਰ, ਇਹ ਹਵੇਲੀ ਆ ਤੇ ਪਿੱਛੇ ਇਹਦੇ ਮਕਾਨ ਆ ਸਾਡਾ, ਤੇ ਫਾਇਰਿੰਗ ਕਰਕੇ ਗਿਆ ਕੋਈ। ਤਿੰਨ ਚਾਰ ਮੋਟਰਸਾਈਕਲ ਸੀ ਤੇ ਇੱਕ ਦੋ ਮੋਟਰਸਾਈਕਲਾਂ ਦੇ ਮੂੰਹ ਵੀ ਬੰਨੇ ਸੀ, ਤੇ ਉਹ ਜਿਹੜੇ ਫਾਇਰਿੰਗ ਕਰਕੇ ਗਏ ਆ। ਦੋ ਮੈਂ ਵੀ ਗੱਡੀ ਦੇ ਵਿੱਚ ਹਾਂ ਜਦੋਂ ਉਹਨਾਂ ਫਾਇਰ ਮਾਰੇ ਆ, ਤੇ ਗੱਡੀ 'ਚ ਵੀ ਦੋ ਫਾਇਰ ਲੱਗੇ ਆ। ਤੇ ਉਹ ਮੈਂ ਵੀ ਆਇਆ ਮੌਕੇ ਤੇ, ਇੱਥੇ ਵਾਹਵਾ ਰਸ਼ ਸੀ ਸਾਰੇ ਮਹੱਲੇ ਵਾਲੇ ਟਾਈਮ ਤੇ ਹਲੇ ਥੋੜਾ ਹੀ ਦੁਕਾਨਾਂ ਖੁੱਲੀਆਂ ਸੀ ਸਾਰੀਆਂ। ਆ ਕੇ ਵੇਖਿਆ ਤੇ ਫਿਰ ਅਸੀਂ ਸਾਡੇ ਅਜਨਾਲਾ ਸਾਹਿਬ ਵੀ ਇੱਥੇ ਸੀ, ਤੇ ਉਹਨਾਂ ਫਿਰ SHO ਸਾਹਿਬ ਨੂੰ ਫੋਨ ਕੀਤਾ ਵੀ ਇੱਥੇ ਆਹ ਵਾਰਦਾਤ ਹੋ ਗਈ ਤੇ ਆਓ। ਤੇ ਮੌਕੇ ਤੇ ਪੁਲਿਸ ਆ ਗਈ ਆ, ਉਹ ਸਾਰਾ ਵੈਰੀਫਾਈ ਕਰਨ ਡਈ ਹੁਣ। ਇਹ ਆ ਜਿਹੜੇ ਫਾਇਰ ਵੱਜੇ ਆ ਤੇ ਗੱਡੀਆਂ ਸਾਡੀਆਂ ਇੱਥੇ ਬਾਹਰ ਖਲੋਤੀਆਂ ਹੁੰਦੀਆਂ ਤਕਰੀਬਨ। ਸ਼ੱਕ ਜਿਹੜਾ ਇਹ ਆ, ਇੱਕ ਸਾਡਾ ਭਤੀਜਾ ਵਾ ਜੀ ਤੇ ਇੱਕ ਹੋਰ ਆ ਮੁੰਡਾ ਮਹੱਲੇ ਦਾ, ਉਹਨਾਂ ਦੱਸਿਆ ਕੁਝ ਵੀ ਇਹਨਾਂ ਦੀ ਥੋੜੇ ਦਿਨ ਹੋਏ ਕਿ ਪਹਿਲੋਂ ਲੜਾਈ ਝਗੜਾ ਹੋਇਆ, ਪਰ ਅਸੀਂ ਕਨਫਰਮ ਨਹੀਂ ਕਹਿ ਸਕਦੇ ਵੀ ਉਸੇ ਜੇ ਉਹ ਆਏ ਆ, ਕੌਣ ਆਏ ਆ, ਵੈਰੀਫਾਈ ਹੋਣ ਤੋਂ ਬਾਅਦ ਹੀ ਪਤਾ ਆ। 7, 8, 10 ਜਾਣੇ ਦੱਸਦੇ, ਦੋ ਤਿੰਨ ਮੋਟਰਸਾਈਕਲ ਜੀ।
ਝਗੜੇ ਲਈ ਇਹਨਾਂ ਦੇ ਕਹਿਣ ਦੇ ਮੁਤਾਬਕ ਤੇ ਜਿਹੜਾ ਇਹਨਾਂ ਦਾ ਝਗੜਾ ਚੱਲਣ ਡਿਆ ਉਹ ਸਰਾਵਾਂ ਦੇ ਆ, ਕੁਝ ਕੋਈ ਹੋ ਰਿਹਾ, ਮਤਲਬ ਇਹੋ ਜੀ ਜਿਹੜੀ ਗੱਲ ਆ ਉਹ ਇਹ ਆਪਾਂ ਕਿਸੇ ਤੇ ਮਤਲਬ ਜਿਹੜਾ ਵਾ ਸਾਨੂੰ ਇਸ ਲਈ ਮੰਗ ਇਹੋ ਕਰਦੇ ਆ ਜੋ ਅਸਲੀਅਤ ਇਹਨੂੰ ਸਾਹਮਣੇ ਲਿਆ ਕੇ ਤੇ ਇਨਸਾਫ ਮਿਲੇ। ਇਹ ਜੋ ਵੀ ਹੈਗਾ ਇਹਨਾਂ ਨੂੰ ਬੰਦਿਆਂ ਨੂੰ ਸਾਹਮਣੇ ਲਿਆਂਦਾ ਜਾਏ, ਕੀ ਮਨਸ਼ਾ ਇਹਨਾਂ ਦੀ ਮਗਰ ਉਹ ਫੜੇ ਜਾਣ, ਮਨਸ਼ਾ ਇਹਨਾਂ ਦੀ ਤੈਅ ਕੀਤੀ ਜਾਵੇ ਵੀ ਕਿਹੜੇ ਪਰਪਸ ਲਈ ਇਹਨਾਂ ਆ ਕੇ, ਕਿਉਂਕਿ ਇਹੀ ਤੇ ਆਪਣੀ ਰਿਹਾਇਸ਼ ਤੇ ਬੈਠੇ ਆ।
ਸਾਰੇ ਠੀਕ ਠਾਕ ਨੇ?
ਹਾਂ ਗਾ, ਸਾਰੇ ਠੀਕ ਠਾਕ। ਹਾਂ ਤੇ ਸਾਰੇ ਠੀਕ ਠਾਕ ਆ। ਤੇ ਇਹ ਜ਼ਰੂਰ ਹੈਗੀ ਆ ਸਾਡੀ ਵੀ ਸਾਡਾ ਅਸੀਂ ਸਿਆਸੀ ਬੰਦੇ ਆ ਤੇ ਇਹਦਾ ਇਹਨਾਂ ਨੂੰ police ਨੂੰ ਬੰਦੇ ਫੜ ਕੇ ਤੇ ਇਹ ਜ਼ਰੂਰ ਵੈਰੀਫਾਈ ਕਰਨਾ ਚਾਹੀਦਾ ਵੀ ਕਿੰਨਾ ਇਹ ਰੰਜਿਸ਼ ਕੱਢੀ ਸਾਡੇ ਨਾਲ। ਅਸੀਂ ਕਿਸੇ ਤੇ ਇਲਜ਼ਾਮ ਕੋਈ ਨਹੀਂ ਲਾਉਂਦੇ, ਬੱਚੇ ਝਗੜ ਵੀ ਪੈਂਦੇ ਆ, ਪਰ ਇਹ ਜ਼ਰੂਰ ਵਾ ਵੀ ਜਿਹੜੇ ਆਏ ਆ ਉਹ ਪੂਰੇ ਪਲਾਨ ਨਾਲ ਆਏ ਆ, ਕਿਉਂਕਿ ਸਾਡੇ ਘਰ ਦੇ ਬੂਹੇ ਅੱਗੇ ਦੋ ਤਿੰਨ ਚੱਕਰ ਲੱਗੇ ਆ, ਦੋ ਤਿੰਨ ਫੋਨ ਜਿਹੜੇ ਮੁੰਡਿਆਂ ਨੂੰ ਆਏ ਆ ਅਨਨੋਨ ਨੰਬਰਾਂ ਤੋਂ ਵੀ ਅਸੀਂ ਤੁਹਾਡੇ ਨਾਲ ਵੇਖਣਾ। ਉਹ ਬੰਦੇ ਨੂੰ ਪੁੱਛਿਆ ਗਿਆ ਤੂੰ ਕਿੱਥੇ ਬਹਿੰਦਾ, ਉਹਨੇ ਦੱਸਿਆ ਵੀ ਮੈਂ ਐਸੇ ਹਵੇਲੀ 'ਚ ਬਹਿੰਦਾ ਜਿਹੜੀ ਉਹਨਾਂ ਦੀ ਸਾਡੀ ਘਰ ਦੇ ਬਾਹਰ ਆ। ਇਹ ਕਰਕੇ ਜਿਹੜੀਆਂ ਗੱਲਾਂ ਰਲਦੀਆਂ ਮਿਲਦੀਆਂ ਨੇ, ਜਿਹੜੇ ਆਏ ਆ 100% ਤੇ ਉਹੀ ਹੋ ਸਕਦੇ ਆ, ਪਰ ਜਦੋਂ ਅਸੀਂ ਵੇਖੇ ਨਹੀਂ, ਮੈਂ ਨਹੀਂ ਵੇਖੇ ਜਾਂ ਅਸੀਂ ਪਛਾਣੇ ਨਹੀਂ, ਅਸੀਂ ਕਿਸੇ ਨੂੰ ਆਂਦੇ ਨਹੀਂ, ਪਰ ਝਗੜਾ ਜਿਹੜਾ ਰੰਜਿਸ਼ ਇਹ ਚੱਲਦੀ ਸੀ ਇਹਨਾਂ ਦੀ ਥੋੜੇ ਦਿਨਾਂ ਤੋਂ।
ਉੱਥੇ ਹੀ ਮੌਕੇ ਤੇ ਮੌਜੂਦ SHO Ajnala Satpal Singh ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਸ਼ਿਵ ਮੰਦਰ ਲਾਗੇ ਜਿਹੜੀ ਆ ਕੋਈ ਫਾਇਰਿੰਗ ਹੋਈ ਆ, ਉੱਥੇ ਆਏ ਹਾਂ ਮੌਕੇ ਤੇ, ਸਾਰਾ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਨ ਤੋਂ ਬਾਅਦ ਹੀ ਸਾਰੇ ਬਾਕੀ ਜਿਹੜਾ ਤੁਹਾਨੂੰ ਦੱਸਿਆ ਜਾਊ।
ਪਤਾ ਲੱਗਾ ਪਹਿਲੀ ਨਜ਼ਰੇ ਕੀ ਲੱਗਦਾ?
ਨਹੀਂ ਜੀ, ਵੈਰੀਫਾਈ ਕਰ ਰਹੇ ਹਾਂ ਜੀ ਅਸੀਂ।
ਕਿੱਥੇ ਗੋਲੀਆਂ ਚੱਲੀਆਂ ਔਰ ਕਿੰਨੀਆਂ ਚੱਲੀਆਂ?
ਅਜੇ ਵੈਰੀਫਾਈ ਕਰ ਰਹੇ ਹਾਂ ਜੀ, ਮੌਕੇ ਤੇ ਪਹੁੰਚੇ ਹਾਂ, ਸਾਰੇ ਸਿਚੁਏਸ਼ਨ ਵੇਖ ਕੇ।
ਪਹਿਲੀ ਨਜ਼ਰ 'ਚ ਕੀ ਲੱਗਦਾ?
ਨਹੀਂ, ਦੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਅਸੀਂ, ਪਲੀਜ਼ ਅਜੇ ਵੈਰੀਫਾਈ ਕਰ ਰਹੇ ਹਾਂ।